ਜਿਲਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ 14 ਦਸੰਬਰ ਨੂੰ ਹੋਣ ਜਾ ਰਹੀਆਂ ਹਨ। ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਡੀਐਸਪੀ ਨੀਰਜ ਕੁਮਾਰ ਤੇ ਐਸਐਚਓ ਮੁਖਤਿਆਰ ਸਿੰਘ ਥਾਣਾ ਭਿੰਡੀ ਸੈਦਾਂ ਨੇ ਪੁਲਿਸ ਪਾਰਟੀ ਵੱਲੋਂ ਅੱਡਾ ਭਿੰਡੀ ਸੈਦਾਂ ਦੇ ਮੇਨ ਬਾਜ਼ਾਰ ਵਿੱਚ ਫਲੈਗ ਮਾਰਚ ਕੀਤਾ। ਇਸ ਮੌਕੇ ਡੀਐਸਪੀ ਨੀਰਜ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਫਲੈਗ ਮਾਰਚ ਲੋਕਾਂ ਵਿੱਚ ਸੈਂਸ ਆਫ ਸਿਕਿਉਰਿਟੀ ਵਧਾਉਣ ਵਾਸਤੇ ਕੀਤਾ ਗਿਆ, ਤਾਂ ਜੋ ਲੋਕ ਆਪਣੇ ਵੋਟ ਪਾਉਣ ਦਾ ਅਧਿਕਾਰ ਅਮਨ ਅਮਾਨ ਨਾਲ ਪੂਰਾ ਕਰ ਸਕਣ ਅਤੇ ਆਪਣੇ ਘਰਾਂ ਵਿੱਚੋਂ ਨਿਕਲ ਕੇ ਵਧੀਆ ਲੋਕਤੰਤਰ ਬਹਾਲ ਕਰਦੇ ਹੋਏ ਸਾਰੀਆਂ ਵੋਟਾਂ ਸ਼ਾਂਤਮਈ ਢੰਗ ਨਾਲ ਵੋਟਾਂ ਪਾਉਣ। ਇਸ ਮੌਕੇ ਏਐਸਆਈ ਗੁਰਜੀਤ ਸਿੰਘ, ਸਤਵੰਤ ਸਿੰਘ, ਜਸਪ੍ਰੀਤ ਸਿੰਘ, ਅਜੀਤ ਸਿੰਘ ਤੇ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਹਾਜ਼ਰ ਸੀ।
ਇਹ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਚੋਣਾਂ ਆਈਆਂ, ਪੰਚਾਇਤ ਸਮਿਤੀ ਦੀਆਂ, ਉਸ ਚੋਣਾਂ ਦੇ ਸੰਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਵਧਾਉਣ ਵਾਸਤੇ, ਤਾਂ ਕਿ ਜਿਹੜੀਆਂ ਚੋਣਾਂ ਵਾ ਅਮਨ ਇਮਾਨ ਨਾਲ ਔਰ ਲੋਕਾਂ ਦੇ ਪੂਰੇ ਕੌਨਫੀਡੈਂਸ ਨਾਲ ਆਪਣੇ ਘਰਾਂ ਚੋਂ ਨਿਕਲਣ ਔਰ ਵਧੀਆ ਲੋਕਤੰਤਰ ਬਹਾਲ ਕਰਦੇ ਹੋਏ ਸਾਰੀਆਂ ਵੋਟਾਂ ਸ਼ਾਂਤਮਈ ਢੰਗ ਨਾਲ ਹੋਣ, ਉਸ ਸੰਬੰਧ ਦੇ ਵਿੱਚ ਅੱਜ ਦਾ ਫਲੈਗ ਮਾਰਚ ਕੀਤਾ ਗਿਆ ਹੈ ਭਿੰਡੀ ਸੈਦਾਂ ਵਿੱਚ।
ਸਰ, ਪਿਛਲੇ ਦਿਨੀਂ ਭਿੰਡੀ ਸੈਦਾਂ ਦੇ ਵਿੱਚ ਕੋਈ ਡਿਸਪਿਊਟ ਵੀ ਦੋਵਾਂ ਪਾਰਟੀਆਂ ਨੂੰ ਲੈ ਕੇ ਹੋਈ ਸੀ। ਸਰ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਕੀ?
ਉਹਦੇ ਵਾਸਤੇ ਦੇਖੋ, ਇਹ ਡਿਸਪਿਊਟ ਜਿਹੜਾ ਹੋਇਆ ਸੀਗਾ, ਉਹ ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਆ, ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਵਾ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਆ। ਇਹ ਉਸੇ ਵਾਸਤੇ ਹੀ ਅੱਜ ਦਾ ਇਹ ਜਿਹੜਾ ਆਪਣਾ ਫਲੈਗ ਮਾਰਚ ਕੀਤਾ ਜਾ ਰਿਹਾ ਵਾ, ਤਾਂ ਕਿ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਵਧੇ।
ਸਰ, ਆਪਣੇ ਜਿਹੜਾ ਇੱਥੋਂ ਭਿੰਡੀ ਸੈਦਾਂ ਦਾ ਏਰੀਆ ਜਿੰਨਾ ਵੀ ਜਾਂ ਆਪਣੇ ਸਬ ਡਿਵੀਜ਼ਨ ਰਾਜਾ ਸਾਂਸੀ, ਇਹਦੇ ਵਿੱਚ ਸਾਰੇ ਬੂਥਾਂ ਤੇ ਚੋਣ ਹੋ ਰਹੀ ਹੈ ਜੀ ਜਾਂ ਕੋਈ?
ਹਾਂਜੀ, ਸਾਰਿਆਂ 'ਚ ਹੋ ਰਹੀ ਹੈ ਜੀ, ਸਾਰਿਆਂ ਦੇ ਵਿੱਚ।
ਕੋਈ ਇੱਦਾਂ ਦਾ ਬੂਥ ਮਿਸ ਤਾਂ ਨਹੀਂ ਹੈ ਜਿਹਦੇ ਕਰਕੇ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਹੈ। ਸਾਰਿਆਂ ਦੇ ਵਿੱਚ ਸਾਡੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਜੀ।
ਠੀਕ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਵਾਸਤੇ ਇਹੀ ਅਪੀਲ ਹੈ ਕਿ ਆਪਣੇ ਘਰਾਂ ਚੋਂ ਸ਼ਾਂਤਮਈ ਢੰਗ ਦੇ ਨਾਲ ਨਿਕਲਣ ਔਰ ਆਪਣੀਆਂ ਵੋਟਾਂ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਲੋਕਤੰਤਰ ਦਾ ਜੋ ਇਹ ਮਹਾਂਪਰਵ ਆ, ਜਿਹੜਾ ਇਹ ਪੰਚਾਇਤ ਲੈਵਲ ਤੇ, ਲੋਕਲ ਲੈਵਲ ਤੇ, ਪਿੰਡਾਂ ਦੇ ਵਿੱਚ ਜਿਹੜੀ ਇਹ ਚੋਣ ਹੈ ਸ਼ਾਂਤੀ ਨਾਲ ਹੋਏਗੀ। ਤੁਸੀਂ ਆਪਣੇ ਪੂਰੇ ਕੌਨਫੀਡੈਂਸ ਨਾਲ ਨਿਕਲੋ ਔਰ ਵੋਟ ਆਪਣੀ ਕਾਸਟ ਕਰੋ।